ਹੁਣ ਸਤਿਗੁਰੂ ਜੀ ਨੇ ਉਹਨਾਂ ਸਿੱਖਿਆਵਾਂ ਵਿੱਚ ਇਹ ਵੀ ਸਿੱਖਿਆ ਦਿੱਤੀ, ਪਰ ਤਰੈ ਰੂਪ ਨਾ ਪੇਖੈ ਨੇਤਰ। ਸਮਝਾਇਆ ਨਾ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿਧਾਂਤ ਨੇ, ਪਰ ਨਰੈਣੂ ਮਹੰਤ ਨੇ ਇਹਨਾਂ ਸਿਧਾਂਤਾਂ ਨੂੰ ਛਿੱਕੇ ਤੇ ਟੰਗ ਦਿੱਤਾ। ਜਦੋਂ ਵੀ ਕੋਈ ਇੱਥੇ ਨਮਸਕਾਰ ਕਰਨ ਆਉਂਦਾ, ਉਹਦੇ ਨਾਲ ਇਹਦੇ ਗੁੰਡੇ ਜਬਰ ਜਨਾਹ ਕਰਦੇ। ਇਤਿਹਾਸ ਦੇ ਪੰਨਿਆਂ ਵਿੱਚ ਜ਼ਿਕਰ ਵੀ ਹੈ ਵੀ ਇੱਕ ਵਾਰ 6 ਬੀਬੀਆਂ ਮੱਥਾ ਟੇਕਣ ਆਈਆਂ, ਉਹਦੇ ਨਾਲ ਨਰੈਣੂ ਮਹੰਤ ਤੇ ਇਹਦੇ ਗੁੰਡਿਆਂ ਨੇ ਜਬਰ ਜਨਾਹ ਕੀਤਾ। ਤੇ ਇੱਕ ਸਿੰਧੀ ਜੱਜ ਦੀ ਗੱਲ ਆਉਂਦੀ ਆ, 1919 ਦੇ ਵਿੱਚ ਸਿੰਧੀ ਜੱਜ ਨਨਕਾਣਾ ਸਾਹਿਬ ਦੀ ਧਰਤੀ ਤੇ ਮੱਥਾ ਟੇਕਣ ਆਇਆ, ਆਪਣੀ ਧੀ ਤੇ ਪੁੱਤ ਨੂੰ ਆਪਣੀ ਪਤਨੀ ਨੂੰ ਨਾਲ ਲੈ ਕੇ ਆਇਆ। ਬੜਾ ਉਹਦਾ ਵਿਸ਼ਵਾਸ ਸੀ ਗੁਰੂ ਜੀ ਦੇ ਉੱਤੇ। ਜਦੋਂ ਹੀ ਆਉਂਦਾ, ਇਹਦੀ ਛੋਟੀ ਉਮਰ ਦੀ ਬੱਚੀ ਦੇ ਨਾਲ ਨਰੈਣੂ ਮਹੰਤ ਤੇ ਉਹਦੇ ਗੁੰਡੇ, ਮਾਫ ਕਰਨਾ ਮੈਨੂੰ ਸ਼ਬਦ ਵਰਤਨੇ ਪੈਣਗੇ, ਬਲਾਤਕਾਰ ਕਰਦੇ ਨੇ। ਵੇਖੋ ਉਹ ਮੁਬਾਰਕ ਧਰਤੀ ਜਿੱਥੋਂ ਆਵਾਜ਼ਾਂ ਆਉਂਦੀਆਂ ਨੇ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਸ਼ਰਾਬਾਂ ਦੇ ਦੌਰ ਚਲਾਉਂਦਾ, ਵੇਸਵਾਵਾਂ ਦੇ ਨਾਚ ਕਰਵਾਉਂਦਾ। ਹੁਣ ਜਦੋਂ ਇਹਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨਾ, ਖਾਲਸੇ ਪੰਥ ਨੇ ਫੈਸਲਾ ਕੀਤਾ ਵੀ ਇਹਨਾਂ ਮਹੰਤਾਂ ਤੋਂ ਗੁਰਦੁਆਰੇ ਆਜ਼ਾਦ ਕਰਾਉਣੇ ਪੈਣਗੇ। ਹੁਣ ਆਜ਼ਾਦ ਕਰਵਾਉਣ ਦੇ ਲਈ ਮੀਟਿੰਗਾਂ ਸ਼ੁਰੂ ਹੋ ਗਈਆਂ ਤੇ ਮੀਟਿੰਗਾਂ ਦੇ ਵਿੱਚ ਫੈਸਲਾ ਹੋਇਆ ਵੀ 4, 5, 6 ਮਾਰਚ ਨੂੰ, ਆ ਜੋ ਕੱਲ੍ਹ ਨੂੰ ਤਰੀਕ ਆ ਰਹੀ ਹੈ ਨਾ, 4, 5, 6 ਮਾਰਚ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕਾਨਫਰੰਸ ਹੋਈ ਸੀ ਵੀ 4, 5, 6 ਮਾਰਚ ਨੂੰ ਕੌਮ ਦੇ ਆਗੂ ਜਾ ਕੇ ਨਰੈਣੂ ਮਹੰਤ ਦੇ ਨਾਲ ਗੱਲ ਕਰਨਗੇ। ਤੇ ਨਰੈਣੂ ਮਹੰਤ ਵੀ ਕਹਿੰਦਾ ਸੀ ਵੀ ਆ ਜਾਣ, ਜਿਵੇਂ ਤੁਸੀਂ ਕਹੋਗੇ ਆਪਾਂ ਕਰ ਲਾਂਗੇ। ਉੱਤੋਂ ਉੱਤੋਂ ਇਹ ਗੱਲ ਕਹਿੰਦਾ ਸੀ, ਪਰ ਅੰਦਰ ਹੀ ਅੰਦਰ ਇਹਨੇ ਤਿਆਰੀ ਕਰ ਲਈ ਸੀ ਵੀ ਜਦੋਂ ਆਗੂ ਆਉਣਗੇ ਨਾ, ਸਾਰਿਆਂ ਨੂੰ ਇਕੱਠਿਆਂ ਨੂੰ ਹੀ ਮਾਰ ਦੇਵਾਂਗਾ। ਇਕੱਠਿਆਂ ਨੂੰ ਮਾਰਨਾ ਸੌਖਾ ਹੋਏਗਾ, ਜਦੋਂ ਆਗੂ ਹੀ ਨਾ ਰਹੇ ਪਿੱਛੇ ਕੌਮ ਕੀ ਕਰੇਗੀ, ਮੈਨੂੰ ਕੋਈ ਨਹੀਂ ਕੱਢ ਸਕੇਗਾ, ਕੋਈ ਮੇਰੇ ਸਾਹਮਣੇ ਖੜਨ ਦੀ ਹਿੰਮਤ ਹੀ ਨਹੀਂ ਕਰੇਗਾ ਜਦੋਂ ਮੈਂ ਸਾਰੇ ਆਗੂ ਹੀ ਮਾਰ ਦਿੱਤੇ। ਤੇ ਸਰਦਾਰ ਕਰਤਾਰ ਸਿੰਘ ਝੱਬਰ ਜੀ, ਇਹਨਾਂ ਨੇ ਆਪਣਾ ਸੂਹੀਆ ਛੱਡਿਆ ਹੋਇਆ ਸੀ ਅਵਤਾਰ ਸਿੰਘ। ਅਵਤਾਰ ਸਿੰਘ ਨੇ ਆ ਕੇ ਖਬਰ ਦਿੱਤੀ ਵੀ ਨਰੈਣੂ ਮਹੰਤ ਤੇ ਤਿਆਰੀ ਕਰ ਰਿਹਾ ਵੀ ਜਦੋਂ ਆਗੂ ਆਉਣਗੇ ਨਾ ਸਾਰਿਆਂ ਨੂੰ ਖਤਮ ਕਰ ਦਿਆਂਗੇ।
ਵੇਖੋ ਕੌਮ ਦਾ ਏਕਾ। ਜਦੋਂ ਸਰਦਾਰ ਕਰਤਾਰ ਸਿੰਘ ਝੱਬਰ ਜੀ ਨੇ ਗੱਲ ਸੁਣੀ, ਉਸੇ ਸਮੇਂ ਕਹਿ ਦਿੱਤਾ, ਕਹਿੰਦੇ ਫਿਰ ਆਪਾਂ ਇੱਦਾਂ ਨਹੀਂ ਹੋਣ ਦਿਆਂਗੇ। ਆਗੂਆਂ ਦੇ ਜਾਣ ਤੋਂ ਪਹਿਲਾਂ 4, 5, 6 ਮਾਰਚ ਦਾ ਦਿਨ ਹੈ ਨਾ ਜਦੋਂ ਆਗੂਆਂ ਨੇ ਜਾਣਾ, ਆਗੂਆਂ ਦੇ ਜਾਣ ਤੋਂ ਪਹਿਲਾਂ ਆਪਾਂ ਪਹਿਲਾਂ ਅੱਗੇ ਜਾ ਕੇ ਵੇਖਦੇ ਹਾਂ ਵੀ ਮਾਹੌਲ ਕੀ ਹੈ। ਅਵਤਾਰ ਸਿੰਘ ਨੇ ਦੱਸ ਦਿੱਤਾ ਸੀ ਸੂਹੀਏ ਨੇ ਵੀ 19-20 ਫਰਵਰੀ ਨੂੰ ਨਰੈਣੂ ਮਹੰਤ ਇੱਥੇ ਨਹੀਂ ਹੋਏਗਾ, ਇਹਨੇ ਲਾਹੌਰ ਦੇ ਵਿੱਚ ਇੱਕ ਕਾਨਫਰੰਸ ਵਿੱਚ ਜਾਣਾ ਹੈ ਤੇ ਤੁਸੀਂ ਉਦੋਂ ਆ ਜਿਓ। ਹੁਣ ਤਿਆਰੀ ਹੋ ਗਈ। ਸਰਦਾਰ ਕਰਤਾਰ ਸਿੰਘ ਝੱਬਰ ਜੀ ਦੀ ਅਗਵਾਈ ਵਿੱਚ ਇੱਕ ਜਥਾ ਚੱਲਦਾ ਹੈ ਤੇ ਇੱਕ ਭਾਈ ਲਛਮਣ ਸਿੰਘ ਧਾਰੋਵਾਲ ਜੀ ਉਹਨਾਂ ਦੀ ਅਗਵਾਈ ਵਿੱਚ ਜਥਾ ਤੁਰਿਆ। ਇੱਕ ਜਥਾ ਭਾਈ ਟਹਿਲ ਸਿੰਘ ਜੀ ਦੀ ਅਗਵਾਈ ਵਿੱਚ ਤੁਰਦਾ ਹੈ। ਜਦੋਂ ਨਰੈਣੂ ਮਹੰਤ ਰੇਲ ਗੱਡੀ ਚੜ੍ਹਨ ਲੱਗੇ ਹੈ, ਕਿਸੇ ਬੀਬੀ ਨੇ ਆ ਕੇ ਕਹਿ ਦਿੱਤਾ ਵੀ ਤੂੰ ਤੇ ਚੱਲੀ ਐ ਤੇ ਸਿੰਘ ਤਾਂ ਬਿਲਕੁਲ ਨੇੜੇ ਲੱਗ ਗਏ ਨੇ, ਉਹਨਾਂ ਕਬਜ਼ਾ ਕਰ ਲੈਣਾ। ਇਹ ਇੱਕ ਮੁਸਲਮਾਨ ਬੀਬੀ ਸੀ, ਉਹਨੂੰ ਇੰਨਾ ਤੇ ਪਤਾ ਹੀ ਨਹੀਂ ਸੀ ਵੀ ਮੇਰੀ ਕਹੀ ਗੱਲ ਦਾ ਆਹ ਹਸ਼ਰ ਹੋਏਗਾ, ਇੰਨਾ ਨੁਕਸਾਨ ਹੋ ਜਾਣਾ। ਉਹਨੇ ਉੱਦਾਂ ਹੀ ਕਹਿ ਦਿੱਤਾ ਵੀ ਤੂੰ ਚੱਲੀ ਐ, ਸਿੰਘ ਤੇ ਨੇੜੇ ਲੱਗ ਗਏ, ਉਹਨਾਂ ਕਬਜ਼ਾ ਕਰ ਲੈਣਾ ਆ ਕੇ। ਨਰੈਣੂ ਮਹੰਤ ਉਸੇ ਸਮੇਂ ਰੇਲ ਗੱਡੀ ਚੋਂ ਉਤਰਦਾ ਤੇ ਦੁਬਾਰਾ ਫਿਰ ਨਨਕਾਣਾ ਸਾਹਿਬ ਦੀ ਧਰਤੀ ਤੇ ਆ ਜਾਂਦਾ ਤੇ ਤਿਆਰੀ ਸ਼ੁਰੂ ਕਰ ਦਿੰਦਾ ਵੀ ਜਦੋਂ ਜਥੇ ਆਉਣਗੇ ਨਾ, ਸਾਰਿਆਂ ਨੂੰ ਮੈਂ ਖਤਮ ਕਰ ਦੇਣਾ। ਤੇ ਇਸ ਗੱਲ ਦਾ ਪਤਾ ਲੱਗਦਾ ਕੌਮ ਦੇ ਆਗੂਆਂ ਨੂੰ। ਉਹਨਾਂ ਨੇ ਉਸੇ ਸਮੇਂ ਭਾਈ ਦਲੀਪ ਸਿੰਘ, ਭਾਈ ਬਰਿਆਮ ਸਿੰਘ ਨੂੰ ਭੇਜਿਆ ਵੀ ਇਹਨਾਂ ਜਥਿਆਂ ਨੂੰ ਰੋਕੋ। ਹੁਣ ਜਥਿਆਂ ਨੂੰ ਰੋਕਣ ਦੇ ਲਈ ਭਾਈ ਦਲੀਪ ਸਿੰਘ ਤੇ ਭਾਈ ਬਰਿਆਮ ਸਿੰਘ ਆਉਂਦੇ ਨੇ। ਸਰਦਾਰ ਕਰਤਾਰ ਸਿੰਘ ਝੱਬਰ ਜੀ ਦਾ ਜਥਾ ਇਹਨਾਂ ਨੂੰ ਮਿਲਦਾ। ਉਹ ਦੱਸਦੇ ਨੇ ਵੀ ਸੰਗਤ ਦਾ ਫੈਸਲਾ ਹੈ, ਤੁਸੀਂ ਰੁਕ ਜਾਓ, ਅੱਗੇ ਨਹੀਂ ਜਾਣਾ। ਸਰਦਾਰ ਕਰਤਾਰ ਸਿੰਘ ਝੱਬਰ ਜੀ ਕਹਿੰਦੇ ਨੇ ਵੀ ਅਸੀਂ ਤੇ ਰੁਕ ਜਾਵਾਂਗੇ, ਭਾਈ ਲਛਮਣ ਸਿੰਘ ਧਾਰੋਵਾਲ ਜੀ ਦਾ ਜਥਾ ਤੇ ਬਿਲਕੁਲ ਨੇੜੇ ਲੱਗਿਆ ਹੋਇਆ, ਉਹਨਾਂ ਨੂੰ ਰੋਕੋ। ਹੁਣ ਭਾਈ ਦਲੀਪ ਸਿੰਘ ਜੀ ਗਏ ਤੇ ਜਦੋਂ ਜਾ ਕੇ ਇਸ ਜਥੇ ਨੂੰ ਮਿਲਦੇ ਆ ਨਾ, ਪਹਿਲਾਂ ਤੇ ਇਹਨਾਂ ਨੂੰ ਜਥਾ ਲੱਭਿਆ ਹੀ ਨਹੀਂ ਸੀ। ਫਿਰ ਇਹ ਭਾਈ ਉੱਤਮ ਸਿੰਘ ਜੀ ਦੇ ਕਾਰਖਾਨੇ 'ਚ ਗਏ, ਉਹਨਾਂ ਦੀ ਮਦਦ ਮੰਗੀ, ਫਿਰ ਜਿਵੇਂ ਕਿਵੇਂ ਕਰਕੇ ਇਹਨਾਂ ਨੂੰ ਜਥਾ ਮਿਲ ਗਿਆ ਤੇ ਜਾ ਕੇ ਇਹਨਾਂ ਨੇ ਬੇਨਤੀ ਕੀਤੀ ਵੀ ਸੰਗਤ ਦਾ ਫੈਸਲਾ ਹੈ, ਤੁਸੀਂ ਅੱਗੇ ਨਾ ਜਾਓ। ਤੇ ਜਦੋਂ ਇੰਨਾ ਕਿਹਾ, ਕੁਝ ਵਿਦਵਾਨ ਤੇ ਕਹਿੰਦੇ ਨੇ ਵੀ ਸਰਦਾਰ ਲਛਮਣ ਸਿੰਘ ਧਾਰੋਵਾਲ ਜੀ ਨੇ ਜਵਾਬ ਦਿੱਤਾ ਵੀ ਅਸੀਂ ਅਰਦਾਸ ਕਰਕੇ ਤੁਰੇ ਹਾਂ, ਹੁਣ ਪਿੱਛੇ ਨਹੀਂ ਮੁੜਾਂਗੇ। ਕੁਝ ਵਿਦਵਾਨ ਦੱਸਦੇ ਨੇ ਵੀ ਉਹਨਾਂ ਕਿਹਾ ਵੀ ਚਲੋ ਅਸੀਂ ਕੋਈ ਗੱਲ ਨਹੀਂ ਕਰਾਂਗੇ, ਅੱਜ ਗੁਰੂ ਹਰਰਾਏ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੈ, ਅਸੀਂ ਨਮਸਕਾਰ ਕਰ ਆਉਂਦੇ ਹਾਂ, ਮੱਥਾ ਟੇਕ ਆਉਂਦੇ ਹਾਂ।
ਤੇ ਭਾਈ ਦਲੀਪ ਸਿੰਘ ਤੇ ਭਾਈ ਬਰਿਆਮ ਸਿੰਘ ਜੀ ਵੀ ਸਾਧੀ ਭਰਦੇ ਨੇ ਵੀ ਠੀਕ ਹੈ, ਗੁਰੂ ਜੀ ਦਾ ਪ੍ਰਕਾਸ਼ ਪੁਰਬ ਹੈ, ਤੁਸੀਂ ਮੱਥਾ ਟੇਕ ਕੇ ਆਓ। ਹੁਣ ਜਿਵੇਂ ਇਹ ਜਥਾ ਨਨਕਾਣਾ ਸਾਹਿਬ ਦੀ ਧਰਤੀ ਤੇ ਆਉਂਦਾ ਹੈ, ਭਾਈ ਲਛਮਣ ਸਿੰਘ ਧਾਰੋਵਾਲ ਜੀ ਗੁਰੂ ਜੀ ਦੀ ਗੋਦ ਵਿੱਚ ਬਹਿੰਦੇ ਨੇ। ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ ਸੀ, ਜਦੋਂ ਸਮਾਪਤੀ ਹੋਈ ਭਾਈ ਲਛਮਣ ਸਿੰਘ ਧਾਰੋਵਾਲ ਜੀ ਗੁਰੂ ਜੀ ਦੀ ਗੋਦ ਵਿੱਚ ਬੈਠ ਗਏ। ਕੋਲੇ ਭਾਈ ਟਹਿਲ ਸਿੰਘ ਜੀ ਬੈਠ ਗਏ, ਭਾਈ ਕਿਹਰ ਸਿੰਘ ਜੀ ਬੈਠ ਗਏ, ਭਾਈ ਮੰਗਲ ਸਿੰਘ ਜੀ ਬੈਠੇ ਨੇ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਤੋਂ ਭਾਈ ਲਛਮਣ ਸਿੰਘ ਧਾਰੋਵਾਲ ਜੀ ਨੇ ਆਸਾ ਦੀ ਵਾਰ ਦਾ ਪਾਠ ਸ਼ੁਰੂ ਕਰ ਦਿੱਤਾ। ਕੀਰਤਨ ਨਹੀਂ ਸ਼ੁਰੂ ਕੀਤਾ, ਪਾਠ ਸ਼ੁਰੂ ਕੀਤਾ ਗੁਰੂ ਮਹਾਰਾਜ ਜੀ ਦੇ ਸਰੂਪ ਤੋਂ ਵੇਖ ਕੇ। ਤੇ ਨਰੈਣੂ ਮਹੰਤ ਦੇ ਗੁੰਡਿਆਂ ਨੇ ਇੱਕਦਮ ਹਮਲਾ ਕਰ ਦਿੱਤਾ। ਟਕੂਏ, ਗੰਡਾਸਿਆਂ, ਤਲਵਾਰਾਂ ਦੇ ਨਾਲ ਜਥੇ ਨੂੰ ਆਪਣਾ ਨਿਸ਼ਾਨਾ ਬਣਾਇਆ। ਤੇ ਇਤਿਹਾਸ ਕਹਿੰਦੇ ਇੱਕ ਗੋਲੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਦੇ ਵੀ ਆ ਕੇ ਲੱਗਦੀ ਆ। 1400 ਅੰਗ ਤੋਂ ਲੈ ਕੇ ਲਗਭਗ 1200 ਅੰਗ ਤੱਕ ਗੋਲੀ ਜਾਂਦੀ ਆ। ਭਾਈ ਲਛਮਣ ਸਿੰਘ ਧਾਰੋਵਾਲ ਜੀ ਵੀ ਜ਼ਖਮੀ ਹੋ ਗਏ ਤੇ ਉਹਨਾਂ ਦੇ ਖੂਨ ਨਾਲ ਲਿਬੜੇ ਹੱਥ ਜਦੋਂ ਬਾਣੀ ਪੜ੍ਹ ਰਹੇ ਸੀ ਨਾ ਸਰੂਪ ਤੋਂ, ਇੱਕਦਮ ਹਮਲਾ ਕੀਤਾ ਗਿਆ। ਜਦੋਂ ਜ਼ਖਮੀ ਹੋਏ, ਲਿਬੜੇ ਹੋਏ ਖੂਨ ਦੇ ਨਾਲ ਹੱਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਸਰੂਪ ਉੱਤੇ ਲੱਗ ਗਏ। ਅੱਜ ਵੀ ਕੁਝ ਵਿਦਵਾਨ ਦੱਸਦੇ ਨੇ ਵੀ ਉਹ ਸਰੂਪ ਅਕਾਲ ਤਖਤ ਸਾਹਿਬ ਦੀ ਧਰਤੀ ਤੇ ਸੰਭਾਲਿਆ ਹੋਇਆ, ਉੱਦਾਂ ਹੀ ਹੱਥ ਲੱਗੇ ਹੋਏ ਨੇ ਤੇ ਉਹ ਗੋਲੀ ਵੀ ਉੱਦਾਂ ਹੀ ਹੈ। ਤੇ ਜਦੋਂ ਉਹਨਾਂ ਨੇ ਵੇਖਿਆ ਵੀ ਭਾਈ ਲਛਮਣ ਸਿੰਘ ਧਾਰੋਵਾਲ ਜੀ ਸਹਿਕ ਰਹੇ ਨੇ, ਉਹਨਾਂ ਨੂੰ ਜਿਉਂਦਿਆਂ ਨੂੰ ਜੰਡ ਦੇ ਨਾਲ ਬੰਨ੍ਹ ਕੇ ਅੱਗ ਲਾ ਦਿੱਤੀ। ਵੇਖੋ, ਭਾਈ ਲਛਮਣ ਸਿੰਘ ਧਾਰੋਵਾਲ ਜੀ ਵਾਲਾ ਜੰਡ ਕਿਸੇ ਬਿਰਲੇ ਨੂੰ ਯਾਦ ਹੋਣਾ ਤੇ ਮਿਰਜੇ ਵਾਲਾ ਜੰਡ ਬੱਚੀਆਂ ਤੱਕ ਅਸੀਂ ਪਹੁੰਚਾ ਦਿੱਤਾ। ਅਸੀਂ ਕਿੰਨਾਂ ਦੇ ਵਾਰਸ ਹਾਂ, ਉਧਰ ਧਿਆਨ ਦਈਏ। ਧੰਨ ਨੇ ਭਾਈ ਲਛਮਣ ਸਿੰਘ ਧਾਰੋਵਾਲ ਜੀ, ਧੰਨ ਨੇ ਉਹ ਸਿੰਘ ਸੂਰਮੇ ਜਿਹੜੇ ਸ਼ਾਂਤਮਈ ਢੰਗ ਨਾਲ ਪਹੁੰਚੇ ਨੇ। ਤੇ ਜਿਹੜਾ ਚੁਬੱਚਾ ਸੀ ਨਾ, ਜਿਹਨੂੰ ਚਰਨ ਕੁੰਡ ਕਹਿੰਦੇ ਆ, ਇਹ ਖੂਨ ਨਾਲ ਭਰ ਕੇ ਉੱਪਰ ਦੀ ਡੁੱਲਣ ਲੱਗ ਗਿਆ ਸੀ। ਨਰੈਣੂ ਮਹੰਤ ਦੇ ਪਾਏ ਗੰਦ ਨੂੰ ਉਹਨਾਂ ਯੋਧਿਆਂ ਨੇ ਆਪਣੇ ਖੂਨ ਦੇ ਨਾਲ ਧੋਤਾ ਹੈ। ਬੜੀ ਮੁਸ਼ੱਕਤ ਕੀਤੀ, ਬੜੀ ਮਿਹਨਤ ਕੀਤੀ ਗੁਰੂ ਜੀ ਦੇ ਸਿਧਾਂਤਾਂ ਨੂੰ, ਮਰਿਆਦਾ ਨੂੰ ਬਹਾਲ ਕਰਾਉਣ ਦੇ ਲਈ। ਤੇ ਇਹ ਜਿਹੜਾ ਜਥਾ ਸ਼ਹੀਦ ਹੁੰਦਾ ਹੈ, ਇਸ ਜਥੇ ਵਿੱਚ ਕੌਣ-ਕੌਣ ਆਇਆ ਸੀ? ਮੈਂ ਕੁਝ ਕੁ ਦਾ ਜ਼ਿਕਰ ਕਰ ਦੇਵਾਂ ਤਾਂ ਜੋ ਆਪਾਂ ਸਿੱਖਿਆ ਲੈ ਲਈਏ ਇਤਿਹਾਸ ਦੇ ਵਿੱਚੋਂ। ਸੁਣਿਆ ਤੇ ਬਹੁਤ ਵਾਰੀ ਹੈ ਨਾ, ਤੁਹਾਡੇ ਵਿੱਚ ਬਜ਼ੁਰਗ ਵੀ ਬੈਠੇ ਹੋਣੇ ਆ ਜਿਨ੍ਹਾਂ ਨੇ ਆਪ ਆਪਣੇ ਕੰਨਾਂ ਨਾਲ, ਕਿਉਂਕਿ ਥੋੜ੍ਹੇ ਸਮੇਂ ਦੀ ਤਾਂ ਗੱਲ ਹੈ, 1920 ਦੇ ਵਿੱਚ ਤੇ ਸਾਕਾ ਵਾਪਰਿਆ, ਆਪਣੇ ਕੰਨਾਂ ਦੇ ਨਾਲ ਇਸ ਸਾਕੇ ਦੀਆਂ ਗੱਲਾਂ ਸੁਣੀਆਂ ਹੋਣਗੀਆਂ। ਐਸੇ ਬਜ਼ੁਰਗ ਹੈਗੇ ਨੇ। ਇਸ ਸਾਕੇ ਦੇ ਵਿੱਚ ਕਿਹੜੇ-ਕਿਹੜੇ ਸੂਰਮੇ ਸ਼ਹੀਦ ਹੋਏ, ਕੁਝ ਕੁ ਦਾ ਆਪਾਂ ਜ਼ਿਕਰ ਕਰਦੇ ਹਾਂ ਤਾਂ ਜੋ ਸਿੱਖਿਆ ਲੈ ਸਕੀਏ।